ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਯਾਨੀ ਕਿ 4 ਤਰੀਕ ਸਵੇਰ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ। ਤੇ ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਜਿਹੜਾ ਅੱਜ 4 ਤਰੀਕ ਨੂੰ ਇੱਕ ਬੱਦਲੀ ਸਿਸਟਮ ਆ ਰਿਹਾ ਹੈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਉਸ ਦਾ ਪ੍ਰਭਾਵ ਜਿਹੜਾ ਹਲਕਾ ਜਿਹਾ ਦਿਖਾਈ ਦੇਣ ਲੱਗ ਪਿਆ। ਤੁਸੀਂ ਸਭ ਤੋਂ ਪਹਿਲਾਂ ਜਿਹੜਾ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚ ਇਹ ਚਿੱਟੇ ਰੰਗ ਦੀਆਂ ਧਾਰੀਆਂ ਦੇਖ ਸਕਦੇ ਹੋ। ਇੱਧਰੋਂ ਇਹ ਸਿਸਟਮ ਜਿਹੜਾ ਹਿਮਾਚਲ ਵਾਲੀ ਸਾਈਡ ਤੋਂ ਪਹੁੰਚ ਚੁੱਕਿਆ ਹੈ ਘੁੰਮਣ ਘੇਰੀ ਦੇ ਵਿੱਚ ਇਸ ਤਰ੍ਹਾਂ ਹੋ ਕੇ, ਕਿਉਂਕਿ ਰਾਤ ਇਹ ਇੱਥੇ ਦਿਖਾਈ ਦੇ ਦਿੱਤਾ ਸੀ ਤੇ ਇਹ ਘੁੰਮ ਕੇ ਇਸ ਤਰ੍ਹਾਂ ਮੂਵ ਕਰਦਾ ਹੋਇਆ ਇਸ ਤਰ੍ਹਾਂ ਇੱਥੇ ਪਹੁੰਚ ਚੁੱਕਿਆ ਹੈ। ਤੇ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜੀ ਬੱਦਲਵਾਈ ਹੈ, ਅਸੀਂ ਕਹਿ ਸਕਦੇ ਹਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ ਦੇ ਉੱਪਰਲੇ ਹਿੱਸੇ ਤੇ ਅਨੰਦਪੁਰ ਸਾਹਿਬ, ਰੋਪੜ, ਨੰਗਲ, ਇੱਧਰੋਂ ਸ੍ਰੀ ਆਪਾਂ ਕਹਿ ਸਕਦੇ ਹਾਂ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ ਤੇ ਉਸ ਤੋਂ ਬਾਅਦ ਮਲੇਰਕੋਟਲਾ, ਲੁਧਿਆਣੇ ਦੇ, ਜਲੰਧਰ ਦੇ ਕੁਝ ਖੇਤਰ ਤੇ ਉਸ ਤੋਂ ਬਾਅਦ ਰੂਪਨਗਰ, ਚੰਡੀਗੜ੍ਹ, ਮੋਹਾਲੀ ਦੇ ਕੁਝ ਕੁ ਖੇਤਰ ਜਿਹੜੇ ਬੱਦਲਵਾਈ ਦੇ ਪ੍ਰਭਾਵ ਹੇਠਾਂ ਆ ਚੁੱਕੇ ਨੇ। ਤੁਸੀਂ ਇਹ ਦੇਖ ਸਕਦੇ ਹੋ, ਇਸ ਸਮੇਂ ਜਿਹੜਾ ਇਹ ਸਿਸਟਮ ਆ ਇੱਥੇ ਇੱਥੇ ਪਹੁੰਚ ਚੁੱਕਿਆ ਜਿੱਥੇ ਅਸੀਂ ਮਾਰਕ ਕੀਤਾ। ਤੁਸੀਂ ਬੱਦਲਵਾਈ ਦੀ ਲਾਈਵ ਤਸਵੀਰ ਦੇਖ ਸਕਦੇ ਹੋ। ਉਸ ਤੋਂ ਬਾਅਦ ਹਰਿਆਣੇ ਦੇ ਵੀ ਜਿਹੜੇ ਕੁਝ ਖੇਤਰ ਨੇ, ਪੂਰਬੀ ਖੇਤਰ ਤੇ ਦੱਖਣੀ ਹਿੱਸਿਆਂ ਨੂੰ ਛੱਡ ਕੇ ਥੋੜ੍ਹਾ ਜਿਹਾ, ਉਹਨਾਂ ਦੇ ਵਿੱਚ ਵੀ ਇਹ ਜਿਹੜੀ ਬੱਦਲਵਾਈ ਆ ਉਹ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਲਾਈਵ ਜਿਹੜੀ ਸੈਟਲਾਈਟ ਦੀਆਂ ਤਸਵੀਰਾਂ ਨੇ, ਹਰਿਆਣੇ ਦੇ ਵਿੱਚ ਵੀ ਇਹ MP, UP, ਇੱਧਰੋਂ ਦਿੱਲੀ ਵਾਲੀ ਸਾਈਡ, ਯੂਪੀ ਦੇ ਵਿੱਚ, MP ਦੇ ਵਿੱਚ, ਸਾਰੇ ਇਲਾਕਿਆਂ ਦੇ ਵਿੱਚ, ਹਿਮਾਚਲ ਦੇ ਵਿੱਚ ਵੀ ਉੱਪਰ ਥੱਲੜੇ ਹਿੱਸਿਆਂ ਤੇ ਉੱਪਰਲੇ ਹਿੱਸੇ ਵਿੱਚ ਜਿਹੜੇ ਪਹਾੜੀ ਇਲਾਕੇ ਨੇ ਉੱਪਰਲੇ, ਉਹਨਾਂ ਦੇ ਵਿੱਚ ਵੀ ਜਿਹੜੀ ਇਹ ਬੱਦਲਵਾਈ ਹੈ ਪਹੁੰਚ ਚੁੱਕੀ ਹੈ। ਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਹਲਕੀ ਹੈ ਇਹ ਅੱਜ ਬੱਦਲਵਾਈ, ਦੇਖ ਸਕਦੇ ਹੋ ਥੋੜ੍ਹੀ ਜਿਹੀ ਘੱਟ ਹੈ ਤੇ ਤਸਵੀਰ ਲਾਈਵ ਦਿਖਾਵਾਂਗੇ ਤੁਹਾਨੂੰ। ਦੇਖ ਸਕਦੇ ਹੋ ਜਿਹੜੀ ਇੱਥੇ ਘੱਟ ਆ ਥੋੜ੍ਹੀ ਜਿਹੀ, ਇੱਧਰ ਹਿਮਾਚਲ ਵਾਲੀ ਸਾਈਡ ਇਹ ਜ਼ਿਆਦਾ ਸਟਰੋਂਗ ਆ ਥੋੜ੍ਹੀ ਜਿਹੀ ਤੇ ਸਾਰੇ ਇਲਾਕਿਆਂ ਦੇ ਵਿੱਚ। ਉਸ ਤੋਂ ਬਾਅਦ ਦਿੱਲੀ ਤੇ ਹਰਿਆਣਾ ਦੇ ਵਿੱਚ ਵੀ ਇਹ ਜਿਹੜੀ ਸਿਸਟਮ ਆ ਬਣ ਚੁੱਕਿਆ। ਬਾਕੀ ਮੀਂਹ ਦੀਆਂ ਕਾਰਵਾਈਆਂ ਥੋੜ੍ਹੇ ਬਹੁਤ ਹੋਣਗੀਆਂ, ਜਿਵੇਂ ਕਿ ਆਪਾਂ ਅਸੀਂ ਪਹਿਲਾਂ ਵੀ ਦੱਸ ਚੁੱਕੇ ਕਿ 25 ਤੋਂ 50% ਦੇ ਵਿੱਚ ਵਿੱਚ ਹਰਿਆਣਾ ਦੇ ਵਿੱਚ ਤੇ ਉਸ ਤੋਂ 25 ਤੋਂ ਆਪਾਂ ਕਹਿ ਸਕਦੇ 50 ਦੇ ਵਿੱਚ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ। ਤੇ ਇਹ ਕੁਝ ਕੁ ਖੇਤਰ ਪਟਿਆਲੇ ਦੇ ਵੀ ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ ਜਾਪ ਰਹੀ ਹੈ। ਹਲਕਾ ਹਲਕਾ ਫੁਹਾਰਨੁਮਾ ਜਾਂ ਦਰਮਿਆਨੇ ਤੋਂ ਘੱਟ ਜਿਹੜਾ ਮੀਂਹ ਆ ਉਹ ਅੱਜ ਆਪਾਂ ਨੂੰ ਕਿਤੇ ਕਿਤੇ ਦੇਖਣ ਨੂੰ ਮਿਲ ਸਕਦਾ। ਇਹ ਨਹੀਂ ਹੈਗਾ ਕਿ ਲਗਾਤਾਰ 2-3 ਘੰਟੇ ਜਾਂ 4 ਘੰਟੇ ਲਗਾਤਾਰ ਮੀਂਹ ਪਊਗਾ, ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈਗਾ। ਤੇ ਜਿਵੇਂ ਕਿ ਕਈ ਦੋਸਤਾਂ ਮਿੱਤਰਾਂ ਨੇ ਕਣਕਾਂ ਨੂੰ ਪਾਣੀ ਲਾਉਣਾ, ਤਾਂ ਉਹ ਅੱਜ ਦਾ ਦਿਨ ਥੋੜ੍ਹਾ ਜਿਹਾ ਦੇਖ ਕੇ ਹੀ ਪਾਣੀ ਲਾਉਣ, ਕਿਉਂਕਿ ਕਈ ਵਾਰੀ ਇਹ ਸਿਸਟਮ ਘੁੰਮਦਾ ਹੋਇਆ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਜੂਗਾ ਅਤੇ ਜਿਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਦਰਮਿਆਨੇ ਜਿਹੇ ਰੂਪ ਦੀ ਆਪਾਂ ਕਹਿ ਸਕਦੇ ਹੋ ਸਕਦੀਆਂ ਨੇ, ਜਿਨ੍ਹਾਂ ਦੇ ਨਾਲ 1-2 ਦਿਨ ਹੋਰ ਪਾਣੀ ਜਿਹੜਾ ਲੇਟ ਹੋ ਜਾਂਦਾ ਹੁੰਦਾ, ਦਰਮਿਆਨਾ ਜਿਹਾ ਜਦੋਂ ਮੀਂਹ ਪੈ ਜਾਂਦਾ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ। ਤੇ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਵੀ ਜਿਹੜੇ ਸਵੇਰ ਦੇ ਆਪਾਂ ਨੂੰ ਅੱਜ ਰਾਤ ਦੇ, ਯਾਨੀ ਕਿ ਜਿਹੜੀ ਲੰਘੀ ਰਾਤ ਆ, ਇਸ ਦੇ ਤਾਪਮਾਨਾਂ ਦੇ ਵਿੱਚ ਵੀ ਕੋਈ ਜ਼ਿਆਦਾ ਵਾਧਾ ਨਹੀਂ ਦਰਜ ਕੀਤਾ ਗਿਆ। 7-8 ਡਿਗਰੀ ਦੇ ਆਸ-ਪਾਸ ਜਿਹੜੇ ਵੱਧ ਤੋਂ ਵੱਧ ਤਾਪਮਾਨ ਰਹੇ ਨੇ, 5, 3, 4 ਇਸ ਤਰ੍ਹਾਂ ਡਿਗਰੀ ਤੋਂ ਲੈ ਕੇ। ਅਤੇ ਦਿਨ ਦੇ ਤਾਪਮਾਨ ਵੀ ਜਿਹੜੇ ਅੱਜ ਆਪਾਂ ਕਹਿ ਸਕਦੇ ਹਾਂ 16, 17, 15 ਡਿਗਰੀ ਅਤੇ ਕੁਝ ਖੇਤਰਾਂ ਦੇ ਜਿੱਥੇ ਧੁੱਪ ਲੱਗੂਗੀ ਉੱਥੇ 20, 21 ਡਿਗਰੀ ਜਾਂ 22 ਡਿਗਰੀ ਦੇ ਪਲੱਸ ਹੀ ਜਿਹੜੇ ਤਾਪਮਾਨ ਨੇ ਅੱਜ ਦਰਜ ਕੀਤੇ ਜਾਣਗੇ। ਅਤੇ ਇਹ ਬੱਦਲਾਂ ਦੀ ਆਵਾਜਾਈ ਆਉਂਦੀ ਰਹੂਗੀ। ਅਤੇ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਸੈਟਲਾਈਟ ਦੇਖ ਲਿਆ ਦੋਸਤੋ ਕਿ ਇੱਥੇ ਪੰਜਾਬ ਦਾ ਮੌਸਮ ਇਸ ਤਰ੍ਹਾਂ ਦਾ, ਇੱਥੇ ਇੱਕ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਚੁੱਕੀ ਹੈ 4 ਤਰੀਕ ਵਾਲੇ ਸਿਸਟਮ ਦੀ। ਅਤੇ ਉਸ ਤੋਂ ਬਾਅਦ ਅਸੀਂ ਧੁੰਦ ਦੀ ਜਿਹੜੀ ਅਪਡੇਟ ਦਿੱਤੀ ਸੀ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਧੁੱਪ ਵੀ ਜਿਹੜੀ ਕਈ ਇਲਾਕਿਆਂ ਦੇ ਵਿੱਚ, ਸੋਰੀ, ਧੁੰਦ ਆ ਜਿਹੜੀ ਉਹ ਵੀ ਅੱਜ ਕਈ ਇਲਾਕਿਆਂ ਦੇ ਵਿੱਚ, ਮੈਦਾਨੀ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਜਿਵੇਂ ਪਟਿਆਲੇ ਦੇ ਵਿੱਚ ਬਣੀ ਹੋਈ ਹੈ ਇਸ ਸਮੇਂ ਧੁੰਦ ਦੇਖ ਸਕਦੇ ਹੋ। ਇੱਧਰੋਂ ਫਾਜ਼ਿਲਕਾ, ਅਬੋਹਰ ਜਿਹੜੇ ਇਹ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਧੁੰਦ ਨੀਲੇ ਰੰਗ ਦਾ ਨਿਸ਼ਾਨ ਦਿਖਾਈ ਦੇਣਗੇ, ਤੁਸੀਂ ਦੇਖ ਸਕਦੇ ਹੋ। ਮੱਧ ਪੰਜਾਬ ਤੱਕ ਇਹ ਧੁੰਦ ਇੱਥੇ ਬਣੀ ਹੋਈ ਹੈ, ਇੱਧਰ ਪਟਿਆਲੇ, ਇੱਧਰੋਂ ਫਾਜ਼ਿਲਕਾ, ਅਬੋਹਰ ਅਤੇ ਉਸ ਤੋਂ ਬਾਅਦ ਲੁਧਿਆਣਾ, ਮਲੇਰਕੋਟਲਾ, ਜਲੰਧਰ ਅਤੇ ਕੁਝ ਖੇਤਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਜਿਨ੍ਹਾਂ ਦੇ ਵਿੱਚ ਇਹ ਧੁੰਦ ਆ ਜਿਹੜੀ ਬਣੀ ਹੋਈ ਹੈ। ਅਤੇ ਸ੍ਰੀ ਮੁਕਤਸਰ ਸਾਹਿਬ, ਮਾਨਸਾ, ਬਠਿੰਡੇ ਵਾਲੇ ਕੁਝ ਖੇਤਰਾਂ ਦੇ ਵਿੱਚ, ਟੁੱਟਵੇਂ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ, ਸੋਰੀ, ਧੁੰਦ ਆ ਬਣੀ ਹੋਈ ਹੈ। ਅਤੇ ਤੁਸੀਂ ਲਾਈਵ ਜਿਹੜੀ ਤਸਵੀਰ ਦੇਖ ਸਕਦੇ ਹੋ। ਅਤੇ ਹਰਿਆਣੇ ਦੇ ਵੀ ਥੋੜ੍ਹੇ ਬਹੁਤ ਇਲਾਕੇ ਨੇ ਧੁੰਦ ਵਾਲੇ ਅਤੇ ਕੁਝ ਦੇ ਵਿੱਚ ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਜਿਹੜੀ ਲਾਈਵ ਅਪਡੇਟ ਹੈ ਦੋਸਤੋ, ਤੁਸੀਂ ਦੋਨੋਂ ਸੈਟਲਾਈਟਾਂ ਦੀ ਦੇਖ ਚੁੱਕੇ ਹੋ। ਜਿਹੜੀਆਂ ਨੀਲੇ ਰੰਗ ਦੀਆਂ ਧਾਰੀ ਨੇ ਇਹ ਧੁੰਦ ਦੀਆਂ ਨੇ, ਦੇਖ ਸਕਦੇ ਹੋ ਇੱਥੇ ਇਹ ਧੁੰਦ ਆ ਜਿਹੜੀ ਇਸ ਸਮੇਂ ਬਣੀ ਹੋਈ ਹੈ। ਆਹ ਦੇਖੋ ਇੱਥੇ ਜਿਹੜੇ ਆਹ ਨੀਲੇ ਨੀਲੇ ਰੰਗ ਦੇ ਇੱਧਰੋਂ ਗੁਰਦਾਸਪੁਰ ਅਤੇ ਫਿਰੋਜ਼ਪੁਰ ਅਤੇ ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਦੇ ਕੁਝ ਇਲਾਕੇ, ਤਰਨਤਾਰਨ ਸਾਹਿਬ ਦੇ ਕੁਝ, ਮੋਗੇ ਦੇ ਇਲਾਕੇ, ਇਹਨਾਂ ਦੇ ਵਿੱਚ ਵੀ ਹਲਕੀ ਹਲਕੀ ਜਿਹੜੀ ਕਿਤੇ ਕਿਤੇ ਸੰਘਣੀ ਜਿਹੀ ਧੁੰਦ ਆ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਇੱਥੇ ਅਤੇ ਇੱਥੇ ਕੁ ਅਤੇ ਇੱਥੇ। ਇਸ ਤਰ੍ਹਾਂ ਜਿਹੜਾ ਤਸਵੀਰਾਂ ਜਿੱਥੇ ਮਾਰਕ ਕਰੀਆਂ ਨੇ, ਇਹ ਧੁੰਦ ਦੀਆਂ ਤਸਵੀਰਾਂ ਨੇ ਦੋਸਤੋ। ਇੱਥੇ ਇੱਥੇ ਸੰਘਣੀ ਧੁੰਦ ਬਣੀ ਹੋਈ ਹੈ ਜਿਹੜੀ ਕਿ ਅੱਜ ਧੁੰਦਨੁਮਾ ਮਾਹੌਲ ਇਸੇ ਤਰ੍ਹਾਂ ਬਣਿਆ ਰਹੂਗਾ। ਅਤੇ ਇੱਧਰੋਂ ਬੱਦਲਵਾਈ ਵੀ ਆਉਣੀ ਸ਼ੁਰੂ ਹੋਈ ਵੀ ਹੈ, ਤੁਸੀਂ ਦੇਖ ਸਕਦੇ ਹੋ ਇਹ ਇੱਥੇ ਇਹ ਬੱਦਲਵਾਈ ਵੀ ਇੱਥੋਂ ਇਸ ਤਰ੍ਹਾਂ ਕਵਰ ਕਰਕੇ ਅੱਗੇ ਆ ਰਹੀ ਹੈ। ਜਿਹੜੀਆਂ ਤਸਵੀਰਾਂ ਨੇ ਬੱਦਲਵਾਈ ਦੀ ਵੀ ਨੇ, ਲਾਈਵ ਚੱਲ ਰਹੀਆਂ ਨੇ, ਦੇਖ ਸਕਦੇ ਹੋ ਹਿੱਲਦੀਆਂ ਹੋਈਆਂ ਜਿਹੜੀਆਂ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਆਉਣ ਵਾਲੇ ਸਮੇਂ ਦਿਨ ਦੇ ਵਿੱਚ ਕੋਈ ਵੀ ਬਦਲਾਅ ਆਉਂਦਾ ਤਾਂ ਜ਼ਰੂਰ ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਇਹ ਸਾਂਝੀ ਕਰ ਦੇਵਾਂਗੇ। ਤਸਵੀਰ ਲਾਈਵ ਹੈ, ਧੁੰਦ ਵੀ ਹੈ ਕੁਝ ਇਲਾਕਿਆਂ ਦੇ ਵਿੱਚ, ਕੁਝ ਦੇ ਵਿੱਚ ਬੱਦਲਵਾਈ ਹੈ ਜਿਹੜੀ ਉਹ ਮੀਂਹ ਦੀਆਂ ਕਾਰਵਾਈਆਂ ਕਰਦੀ ਹੋਈ ਨਜ਼ਰ ਆਊਗੀ। ਅਤੇ ਜੁੜੇ ਰਹੋ mosam punjab tv ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।